ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਅੱਜ ਵੀ ਤੁਹਾਡੇ ਵਾਸਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਬਾਈ ਜ- ਖਾਸ ਕਰ ਕੁੜਤੇ ਪਜਾਮੇ ਵੱਧ ਦਿਖਾਵਾਂਗੇ, ਕਿਉਂਕਿ ਕੁੜਤੇ ਪਜਾਮੇ ਦੀ ਬਾਈ ਜੀ ਹੁਣ ਬਹੁਤ ਜ਼ਿਆਦਾ ਲੋੜ ਹੈ। ਗਰਮੀ ਵੀ ਬਹੁਤ ਜ਼ਿਆਦਾ ਵੱਧ ਗਈ। ਲੀਜ਼ੀ ਬੀਜੀ ਕਾਟਨ, ਗੀਜ਼ਾ ਕਾਟਨ, ਸ਼ਿਵਰ ਕੂਲ, ਸਾਰਾ ਆਪਣੇ ਕੋਲ ਬ੍ਰਾਂਡਡ ਮਾਲ ਹੈਗਾ। ਸਭ ਤੁਹਾਨੂੰ ਸਾਰਾ ਸਾਰਾ ਕੁਝ ਦਿਖਾਵਾਂਗੇ ਆਪਾਂ ਤੁਹਾਨੂੰ ਬਾਈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕੱਪੜੇ ਦੀ ਕੁਆਲਿਟੀ, ਰੇਟ ਤੇ ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ, ਇਹਦੇ ਨਾਲ ਸਾਡਾ ਵੀ ਹੌਸਲਾ ਵਧ ਜਾਂਦਾ ਬਾਈ ਜੀ, ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਹੈ ਵੀ ਇੱਥੇ ਇਹ ਚੀਜ਼ ਮਿਲਦੀ ਹੈ। ਤੇ ਬਾਈ ਜੀ, ਆਪਾਂ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ, ਉਹਨਾਂ ਵਾਸਤੇ ਆਪਾਂ ਲੋਕੇਸ਼ਨ ਦੱਸਦੇ ਆਪਣੀ ਵੀਰੇ। ਆਪਣੀ ਲੋਕੇਸ਼ਨ ਹੈ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ। ਆਪਣਾ ਜਿਹੜਾ ਪਿੰਡ ਹੈ ਇਹ maiser khana ਬਾਈ ਜੀ, ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ ਪਿੰਡ maiser khana. ਬਹੁਤ ਇਤਿਹਾਸੀ ਪਿੰਡ ਹੈ, ਵੱਡਾ ਪਿੰਡ ਹੈ ਜੀ, ਵੱਡੀ ਰੋਡ ਤੇ ਹਾਈਵੇ ਤੇ ਪਿੰਡ ਹੈ ਜੀ ਇਹ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਤੇ ਬਾਈ ਜੀ, ਆਪਾਂ ਤੁਹਾਨੂੰ ਕੁੜਤੇ ਪਜਾਮੇ ਦੀ ਵੈਰਾਈਟੀ ਦਿਖਾਉਣੇ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਬਾਈ ਜੀ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਆਓ ਆਪਾਂ ਸਟਾਰਟ ਕਰੀਏ ਬਾਈ ਜੀ ਵੀਡੀਓ। ਪਹਿਲਾਂ ਤੁਹਾਨੂੰ ਦਿਖਾਉਣਾ ਬਾਈ ਜੀ, ਆਹ ਦੇਖੋ ਕੇਐਮ ਦਾ ਕੁੜਤਾ ਪਜਾਮਾ ਬਾਈ ਜੀ। ਆਹ ਵਧੀਆ ਮੰਦਾ ਮਾਲ ਹੈ ਜੀ, ਕੱਪੜਾ ਬਹੁਤ ਵਧੀਆ ਹੈ। ਆਹ ਦੇਖੋ ਕੇਐਮ ਦਾ ਜੀ, ਇਹ ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ। ਆਹ ਤੁਹਾਨੂੰ ਖੋਲ ਕੇ ਮਾਲ ਦਿਖਾਉਣੇ ਆ ਬਾਈ ਜੀ। ਦੇਖੋ, ਇਹ ਕੇਐਮ ਦਾ ਮਾਲ ਹੈ ਬਾਈ ਜੀ, ਸਭ ਜਾਣਦੇ ਆ ਕਿਉਂਕਿ ਹਰ ਇੱਕ ਦੀ ਵੀਡੀਓ ਦੇ ਵਿੱਚ ਹਰ ਇੱਕ ਬੰਦਾ ਦਿਖਾਉਂਦਾ ਹੈ ਬਾਈ ਜੀ ਮਾਲ, ਉਹੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਰੇਟ ਦੱਸਾਂਗੇ। ਮਾਲ ਦੇਖੋ, ਇੱਕ ਨੰਬਰ ਮਾਲ ਆ, ਵਧੀਆ ਮਾਲ ਹੈ। ਜਿਹੋ ਜਿਹਾ ਬਾਈ ਜੀ ਰੇਟ ਹੈ, ਉਹ ਜਿਹਾ ਮਾਲ ਵੀ ਬਹੁਤ ਵਧੀਆ ਮਾਲ ਹੈ। ਕੋਈ ਇਹੋ ਜਿਹੀ ਗੱਲ ਨਹੀਂ ਨਰਮ ਨਹੀਂ ਹੈਗਾ, ਵਧੀਆ ਮਾਲ ਹੈ, ਡੰਗ ਲਾਊ ਵਧੀਆ ਮਾਲ ਹੈ। ਇਹਦਾ ਰੇਟ ਬਾਈ ਜੀ ਇੱਕ ਸੌ ਤੇ ਸੱਤਰ ਰੁਪਏ ਦਾ ਸ਼ੂਟ ਹੈ ਬਾਈ ਜੀ। ਇਹਦਾ ਰੇਟ ਜਿਹੜਾ ਇਹਦਾ ਰੇਟ ਹੈ ਕੱਲੇ ਕੱਲੇ ਦਾ ਸੂਟ ਬਾਈ ਇੱਕ ਸੌ ਤੇ ਪਚੱਤਰ ਰੁਪਏ ਦਾ ਰੇਟ ਹੈ ਸ਼ੂਟ ਦਾ। ਪੰਜ ਮੀਟਰ ਕੱਟ ਬਾਈ, ਗਾਜਣਾ ਮਿਣ ਕੇ ਦੇਵਾਂਗੇ। ਇਹ ਕੇਐਮ ਦਾ ਮਾਲ ਹੈ ਜੀ। ਰੰਗ ਆਪਣੇ ਕੋਲ ਦਸ ਬਾਰਾਂ ਪੰਦਰਾਂ ਰੰਗ ਪਏ, ਰੰਗ ਉੱਪਰ ਵੀ ਪਿਆ ਬਾਈ ਜੀ, ਦੇਖ ਲਓ। ਉਹ ਪਿਆ ਮਾਲ, ਆਪਾਂ ਥੱਲੇ ਲਾਇਆ ਨਹੀਂ ਬਾਈ ਜੀ। ਜਿੰਨੀ ਲੋੜ ਆ ਬਾਈ ਜੀ, ਉਨੀ ਹੀ ਲੈ ਸਕਦਾ ਮਾਲ। ਕੇਐਮ ਦਾ ਮਾਲ ਹੈ, ਇੱਕ ਸੌ ਪਚੱਤਰ ਰੁਪਏ ਦਾ ਸ਼ੂਟ ਹੈ ਬਾਈ ਜੀ। ਪੰਜ ਮੀਟਰ ਦੀ ਕੱਟ ਆ ਬਾਈ ਜੀ, ਕੱਟ ਕੇ ਦੇਵਾਂਗੇ। ਗਾਹਾਂ ਦਿਖਾਉਣੇ ਬਾਈ ਜੀ ਤੁਹਾਨੂੰ। ਆਹ ਮਾਲ ਆ ਬਾਈ ਜੀ, ਜਮਾ ਸਿਉਣੇ ਵਰਗਾ ਮਾਲ ਆ ਬਾਈ ਜੀ, ਕਬੀਰ ਦਾ, ਪਿਓਰ ਲੀਜ਼ੀ ਬੀਜ਼ੀ ਬਾਈ ਜੀ। ਜੇ ਬੁਰਾ ਜੇ ਬਾਈ ਜੀ ਵਾਪਸੀ ਹੈ, ਪੂਰੀ ਫੁੱਲ ਗਾਰੰਟੀ ਹੈ ਇਹਦੀ ਕਬੀਰ ਦੀ। ਇਹ ਮਾਲ ਹੈ ਕਬੀਰ ਦਾ ਬਾਈ ਜੀ, ਇੱਕ ਨੰਬਰ ਬ੍ਰਾਂਡਡ ਮਾਲ ਹੈ। ਦੇਖੋ ਜੀ, ਜਿੰਨਾ ਮਰਜ਼ੀ ਲੈ ਜਾਓ ਬਾਈ ਜੀ ਮਾਲ, ਆਪਣੇ ਕੋਲ ਹੋਲਸੇਲ ਦਾ ਕੰਮ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ ਕਬੀਰ। ਇਹ ਲੀਜ਼ੀ ਬੀਜੀ ਹੈ ਜੀ, ਪੋਲਾ ਰੂੰ ਵਰਗਾ ਦਾ ਕੱਪੜਾ ਬਾਈ ਜੀ, ਇਹ ਜਮਾ ਵਧੀਆ ਪੋਲਾ ਤੇ ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੁਝ ਨਹੀਂ ਹੁੰਦਾ ਇਹ ਤੇ। ਤੇ ਰੰਗ ਡਿਜ਼ਾਈਨ ਬਾਈ ਜੀ ਆਪਾਂ ਤੁਹਾਨੂੰ ਘੱਟੋ ਘੱਟ ਹੀ ਸੌ ਡੇਢ ਸੌ ਰੰਗ ਪਿਆ ਆਪਣੇ ਕੋਲ, ਜਿੰਨੀ ਮਰਜ਼ੀ ਲੋੜ ਹੈ ਉਨੀ ਕੁਆਂਟੀਟੀ 'ਚ ਮਾਲ ਆਵਲਾ ਲੈ ਸਕਦਾ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਤੇ ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ ਜੀ। ਦੇਖੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪੋਲਾ ਜਮਾ, ਬਹੁਤ ਹੀ ਵਧੀਆ ਕੁਆਲਿਟੀ ਦਾ ਲੀਜ਼ੀ ਵੀ ਜੀ ਕੱਪੜਾ ਬਾਈ ਜੀ। ਆਹ ਚੈੱਕ ਕਰ ਲਓ ਬਾਈ ਜੀ, ਗੌਰ ਨਾਲ ਚੈੱਕ ਕਰ ਲਓ। ਆਹ ਸਾਰੇ ਆਪਣੇ ਕੋਲ ਰੰਗ ਪਏ ਆ ਬਾਈ ਜੀ, ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਬਹੁਤ ਸੋਹਣੇ ਰੰਗ ਆ ਬਾਈ ਜੀ। ਤੇ ਇਹ ਕਵੇਰ ਦਾ ਕੱਪੜਾ ਬਾਈ ਜੀ, ਇੱਕ ਨੰਬਰ ਲੀਜ਼ੀ ਬੀਜੀ ਦਾ ਕੱਪੜਾ ਜੀ। ਦੇਖੋ ਕੁਆਲਿਟੀ ਦੇਖੋ ਬਾਈ ਜੀ। ਰੰਗ ਆਪਣੇ ਕੋਲ ਬਹੁਤ ਜ਼ਿਆਦਾ ਪਿਆ ਬਾਈ ਜੀ, ਹੋਰ ਵੀ ਬਹੁਤ ਪਿਆ, ਕਾਲਾ, ਚਿੱਟਾ, ਨੀਲਾ, ਸਾਰੇ ਰੰਗ, ਬਾਬਾ ਰੰਗ ਬਾਈ ਜੀ, ਸਾਰੇ ਰੰਗ ਹੁੰਦੇ ਆ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਇਹ ਇੱਕ ਨੰਬਰ ਕੁਆਲਿਟੀ ਦਾ ਹੈਗਾ ਜਮਾਂ, ਪੂਰਾ ਵਧੀਆ ਕਬੇਰ ਦਾ ਮਾਲ ਹੈ ਇਹ। ਇੱਕ ਆਪਾਂ ਹੋਰ ਦੱਸ ਦਈਏ ਬਾਈ ਜੀ, ਇਹ ਦੁਕਾਨਦਾਰਾਂ ਵਾਸਤੇ ਬਾਈ ਜੀ ਬਹੁਤ ਜ਼ਿਆਦਾ ਲੈਸ ਲਾਉਣੇ ਆ। ਜਿਹੜਾ ਆਪਾਂ ਰੇਟ ਵੀਡੀਓ 'ਚ ਦੱਸਦੇ ਆ ਬਾਈ ਜੀ, ਇਕੱਲੇ ਇਕੱਲੇ ਸੂਟ ਦਾ ਰੇਟ ਦੱਸਦੇ ਹੁੰਦੇ ਆ। ਜਿਹੜਾ ਰੇਟ ਦੁਕਾਨਦਾਰੀ ਵਾਸਤੇ ਕੋਈ ਰੀਸੇਲਰ ਹੈ, ਕੋਈ ਬਾਈ ਜੀ ਡੱਗੀ ਲਾਉਂਦਾ, ਕੋਈ ਘਰੇ ਦੁਕਾਨ ਹੈ, ਮੇਰੀਆਂ ਭੈਣਾਂ ਦੀਆਂ ਦੁਕਾਨਾਂ ਘਰਾਂ 'ਚ ਵੀ ਹੁੰਦੀਆਂ, ਉਹਨਾਂ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਲੈਸ ਲਾਉਣੇ ਆ। ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਪਤਾ ਕਰੋ ਵੀ ਤੁਹਾਨੂੰ ਕੀ ਰੇਟ ਲਾਉਂਗੇ। ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹਦਾ ਰੇਟ ਬਾਈ ਜੀ ਤਿੰਨ ਸੌ ਰੁਪਿਆ ਰੇਟ ਹੈ ਇਕੱਲੇ ਇਕੱਲੇ ਦਾ। ਜਿਹੜਾ ਕੋਈ ਦੁਕਾਨਦਾਰ ਹੈ ਤੇ ਉਹ ਸਾਨੂੰ ਫੋਨ ਤੇ ਜ਼ਰੂਰ ਪੁੱਛਿਓ, ਤੇ ਉਹਦੇ ਵਾਸਤੇ ਬਾਈ ਜੀ ਲੈਸ ਲਾਵਾਂਗੇ। ਇਕੱਲੇ ਇਕੱਲੇ ਸੂਟ ਦਾ ਰੇਟ ਤਿੰਨ ਸੌ ਰੁਪਿਆ ਰੇਟ ਹੈ। ਕਵੇਰ ਦਾ ਮਾਲ ਹੈ, ਬਹੁਤ ਹੀ ਵਧੀਆ ਟੌਪ ਦਾ ਮਾਲ ਹੈ ਇਹ। ਇੱਕ ਬਾਈ ਜੀ ਤੁਹਾਨੂੰ ਦੱਸ ਦਈਏ, ਆਪਣੇ ਕੋਲ ਕਾਟਨ ਦੀ ਦੀ ਬਰਬਰੀ ਤੇ ਆਰ ਕੰਡੀ ਬਾਈ ਜੀ, ਨਵਾਂ ਮਾਲ ਰਿਪੀਟ ਹੋਰ ਆ ਗਈ ਬਾਈ ਜੀ। ਚੈੱਕ ਕਰ ਲਓ ਕੱਲਾ ਕੱਲਾ ਡਿਜ਼ਾਈਨ, ਬਹੁਤ ਸੋਹਣਾ ਮਾਲ ਹੈ ਬਾਈ ਜੀ। ਏਕੇ ਟੈਕਸ ਦਾ ਮਾਲ ਹੈ। ਆ ਚੈੱਕ ਕਰ ਲਓ ਬਾਈ ਜੀ, ਮਾਲ ਏਕੇ ਟੈਕਸ ਦਾ ਹੈ। ਏਕੇ ਟੈਕਸ ਦੀ ਬਰਬਰੀ ਤੇ ਬਾਈ ਜੀ ਆਰ ਕੰਡੀ, ਬਹੁਤ ਹੀ ਵਧੀਆ ਡਿਜ਼ਾਈਨ ਆਇਆ ਬਾਈ ਜੀ ਨਵੇਂ। ਜੇ ਕਿਸੇ ਨੂੰ ਲੋੜ ਹੋਵੇ ਤਾਂ ਬਾਈ ਜੀ ਲਿਜਾ ਸਕਦਾ ਹੈ। ਇਹਦਾ ਰੇਟ ਹਜ਼ਾਰ ਰੁਪਿਆ ਰੇਟ ਹੈ ਬਾਈ ਜੀ। ਮੌਕੇ ਤੇ ਮਾੜੀ ਮੋਟੀ ਹਲਕਾ ਫੁਲਕਾ ਲੈਸ ਵੀ ਹੋਊ ਬਾਈ ਜੀ ਦਾ। ਹਜ਼ਾਰ ਰੁਪਿਆ ਰੇਟ ਹੈ ਜੀ ਇਕੱਲੇ ਇਕੱਲੇ ਸੂਟ ਦਾ, ਬਰਬਰੀ ਤੇ ਆਰ ਕੰਡੀ ਬਾਈ। ਆਹ ਦੂਜੀ ਆਈਟਮ ਦਿਖਾਉਣੇ ਆ ਬਾਈ ਜੀ ਤੁਹਾਨੂੰ ਕੁੜਤੇ ਪਜਾਮਿਆਂ ਦੀ ਬਾਈ ਜੀ। ਇਹ ਗੀਜੇ ਵਾਲੇ ਦੀ ਮਾਲ ਆ ਬਾਈ ਜੀ, ਦੇਖੋ ਚੈੱਕ ਕਰ ਲਓ, ਗੀਜੇ ਕਾਟਨ ਵਾਲਾ ਦਾ ਮਾਲ ਆ ਬਾਈ ਜੀ, ਬਹੁਤ ਹੀ ਵਧੀਆ ਲੀਜ਼ੀ ਬੀਜੀ ਹੈ ਵੀ ਬਾਈ ਜੀ। ਆ ਦੇਖੋ ਸਾਈਡ ਤੇ ਮੋਹਰ ਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਹੈ। ਤੇ ਬਾਈ ਜੀ ਪੋਲਾ ਬਹੁਤ ਵਧੀਆ ਕੱਪੜਾ ਗਾ, ਕੋਈ ਇਹ ਤੇ ਬੁਰ ਨਹੀਂ ਆਉਂਦਾ ਬਾਈ ਜੀ, ਪੂਰਾ ਸਿਰੇ ਦਾ ਕੱਪੜਾ ਜਮਾ ਇਹ। ਇਹ ਉਹਦਾ ਗਾ ਗੀਜੇ ਵਾਲਾ ਦਾ ਮਾਲ ਆ ਬਾਈ ਜੀ, ਗੀਜ਼ਾ ਕਾਟਨ ਵਾਲਾ ਦਾ ਮਾਲ ਆ ਬਾਈ ਜੀ। ਦੇਖੋ ਬਹੁਤ ਸੋਹਣਾ ਮਾਲ ਹੈ, ਗੀਜੇ ਵਾਲਾ ਦਾ ਮਾਲ ਹੈ ਬਾਈ ਜੀ। ਇਹਦੇ ਵਿੱਚ ਰੰਗ ਤੁਸੀਂ ਦੇਖ ਲਓ, ਰੰਗ ਆਪਣੇ ਕੋਲ ਘੱਟੋ ਘੱਟ ਪੰਜਾਹ ਸੱਠ ਰੰਗ ਆਪਣੇ ਕੋਲ ਪਏ ਆ ਬਾਈ ਜੀ। ਗੀਜੇ ਵਾਲਾ ਦਾ ਮਾਲ ਹੈ ਹੈ ਬਾਈ ਜੀ ਲੀਜ਼ੀ ਬੀਜੀ, ਇਹ ਲੀਜ਼ੀ ਬੀਜੀ ਮਾਲ ਆ ਬਾਈ ਜੀ। ਕੱਪੜੇ ਰੰਗ ਦੇਖੋ ਬਾਈ ਜੀ, ਕਿੱਡੇ ਸੋਹਣੇ ਰੰਗ ਆ, ਦੇਖੋ ਦੇਖੋ ਕੱਲਾ ਕੱਲਾ ਰੰਗ ਦੇਖੋ ਬਾਈ ਜੀ, ਰੂਹ ਖੁਸ਼ ਹੁੰਦੀ ਆ ਬਾਈ ਜੀ ਮਾਲ ਦੇਖ ਕੇ। ਮਾਲ ਆ ਸਿਉਣੇ ਵਰਗਾ ਮਾਲ ਆ ਬਾਈ ਜੀ, ਪੂਰਾ ਵਧੀਆ ਮਾਲ ਹੈ। ਘਰੇ ਪਾਉਣ ਵਾਸਤੇ ਲੀਜ਼ੀ ਬੀਜੀ ਕੱਪੜਾ ਹੈ ਜੀ, ਤੇ ਕੁਆਲਿਟੀ ਇੱਕ ਨੰਬਰ ਹੈ।
ਹੋਰ ਦਿਖਾ ਦੇ।
ਇਹ ਆ ਦੇਖੋ ਬਾਈ ਜੀ, ਸਾਈਡ ਤੇ ਮੋਹਰ ਆ, ਉਹ ਦੇਸੀ ਨਹੀਂ ਕੱਪੜਾ ਹੈਗਾ ਇਹ ਬਾਈ ਜੀ, ਇਹ ਕਵੇਰ ਤੋਂ ਵੀ ਬਹੁਤ ਵਧੀਆ ਮਾਲ ਹੈ। ਇਹ ਗੀਜ਼ੇ ਕਾਟਨਾਂ ਦਾ ਮਾਲ ਹੈ, ਲੀਜ਼ੀ ਬੀਜੀ ਪਿਓਰ ਸੌ ਪਰਸੈਂਟ ਪਰਸ਼ਤ ਇੱਕ ਨੰਬਰ ਚੀਜ਼ ਹੈ ਬਾਈ ਜੀ। ਇਹ ਬਹੁਤ ਹੀ ਵਧੀਆ ਮਾਲ ਹੈ, ਇਹ ਤੇ ਕੋਈ ਬੁਰ ਨਹੀਂ ਆਉਂਦਾ ਬਾਈ ਜੀ, ਕੁਝ ਨਹੀਂ ਹੁੰਦਾ। ਜਿਹੜੇ ਰੰਗ ਆ ਬਾਈ ਜੀ, ਰੰਗ ਵੀ ਬਹੁਤ ਸੋਹਣੇ ਦਿੱਤੇ ਇਹਦੇ ਚ। ਘੱਟੋ ਘੱਟ ਆਪਣੇ ਕੋਲੇ ਪੰਜਾਹ ਰੰਗ ਹੋਣਗੇ ਘੱਟੋ ਘੱਟ, ਤੇ ਰੰਗ ਵੀ ਬਹੁਤ ਵਧੀਆ ਮਾਲ ਬਾਈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਤੇ ਬਾਈ ਜੀ ਇਹਦਾ ਰੇਟ ਆਪਾਂ ਨੂੰ ਜੇ ਇਕੱਲਾ ਇਕੱਲਾ ਲਾਉਂਗੇ ਬਾਈ ਜੀ, ਸਾਢੇ ਤਿੰਨ ਸੌ ਰੁਪਿਆ ਸੂਟ ਦਾ ਰੇਟ ਹੈ ਬਾਈ ਜੀ। ਪੰਜ ਮੀਟਰ ਗਾਜਨਾ ਮਿਣ ਕੇ ਦੇਵਾਂਗੇ, ਸਾਢੇ ਤਿੰਨ ਸੌ ਰੁਪਿਆ। ਤੇ ਦੁਕਾਨਦਾਰ ਮੇਰੇ ਵੀਰ ਭਰਾ ਇੱਕ ਵਾਰੀ ਜ਼ਰੂਰ ਸਾਨੂੰ ਫੋਨ ਤੇ ਕਨੈਕਟ ਕਰਨ, ਪੁੱਛਣ, ਸਕਰੀਨਸ਼ਾਟ ਭੇਜ ਦੇਣ ਵੀ ਇਹਦਾ ਬਾਈ ਜੀ ਕੀ ਰੇਟ ਹੈ। ਉਹਨਾਂ ਵਾਸਤੇ ਬਹੁਤ ਜ਼ਿਆਦਾ ਲੈਸ ਲਾਵਾਂਗੇ ਬਾਈ ਜੀ ਦੁਕਾਨਦਾਰੀ ਵਾਸਤੇ। ਸਾਢੇ ਤਿੰਨ ਸੌ ਰੁਪਿਆ ਰੇਟ ਹੈ ਇਕੱਲੇ ਇਕੱਲੇ ਦਾ ਬਾਈ ਜੀ, ਪੰਜ ਮੀਟਰ ਦਾ। ਇੱਕ ਬਾਈ ਜੀ ਗੀਜ਼ਾ ਕਾਟਨ ਆ ਗਿਆ, ਚਿੱਟਾ ਮਾਲ ਸਫੈਦ ਵਧੀਆ ਕੁਆਲਿਟੀ ਦਾ। ਇਹ ਪਿਓਰ ਗੀਜ਼ਾ ਕਾਟਨ ਹੈ ਬਾਈ ਜੀ, ਦੇਖੋ ਖੜਕਦਾ ਹੈ ਕੱਪੜਾ, ਕੁਆਲਿਟੀ ਬਾਈ ਜੀ ਇੱਕ ਨੰਬਰ, ਦੇਖੋ ਚੈੱਕ ਕਰੋ। ਜਿਹੜਾ ਪਹਿਲਾਂ ਤੁਹਾਨੂੰ ਲੀਜ਼ੀ ਬੀਜੀ ਦਿਖਾਇਆ ਬਾਈ ਜੀ, ਉਹਦੇ ਨਾਲ ਦਾ ਮਾਲ ਹੀ ਚੈੱਕ ਕਰ ਲਓ ਬਾਈ ਜੀ, ਉਹਨੂੰ ਲੀਜ਼ੀ ਬੀਜੀ ਹੈ, ਇਹ ਪਿਓਰ ਕਾਟਨ ਹੈ ਜਿਹਨੂੰ ਆਪਾਂ ਗੀਜ਼ਾ ਕਾਟਨ ਕਹਿੰਦੇ ਆ ਬਾਈ ਜੀ। ਦੇਖੋ ਚੈੱਕ ਕਰ ਲਓ, ਇਹ ਗੀਜ਼ਾ ਕਾਟਨ ਹੈ ਬਾਈ ਜੀ। ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਬਾਈ ਜੀ, ਸ਼ੇਅਰ ਸਬਸਕ੍ਰਾਈਬ ਤਾਂ ਜ਼ਰੂਰ ਕਰਿਆ ਕਰੋ ਬਾਈ ਜੀ। ਇਹ ਚਿੱਟਾ ਮਾਲ ਆ ਬਾਈ ਜੀ, ਗੀਜ਼ੇ ਕਾਟਨ ਦਾ ਮਾਲ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਕੋਈ ਇਹਦੇ 'ਚ ਬਲ ਨਹੀਂ ਪੈਂਦੇ, ਐ ਮੋੜ ਲਓ ਕੁਛ ਨਹੀਂ ਹੁੰਦਾ ਬਾਈ ਜੀ, ਜਦੋਂ ਮਰਜ਼ੀ ਧੋ ਤੇ ਪਾਓ ਬਾਈ ਜੀ। ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਜਮਾ ਇੱਕ ਨੰਬਰ ਸਿਉਣੇ ਵਰਗਾ ਮਾਲ ਆ ਬਾਈ ਜੀ ਇਹ। ਇਹਦਾ ਕੱਲੇ ਕੱਲੇ ਦਾ ਰੇਟ ਬਾਈ ਜੀ ਚਾਰ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਦਾ ਸੂਟ ਦਾ, ਜੇ ਕੋਈ ਕਟਾ ਕੇ ਲਊਗਾ। ਪੰਜ ਮੀਟਰ ਕੱਟ ਦੇਵਾਂਗੇ ਬਾਈ ਜੀ, ਗਜ ਪਣੇ ਦੀ ਪੰਜ ਮੀਟਰ ਕੱਟ ਹੈ ਤੇ ਚਾਰ ਸੌ ਰੁਪਿਆ ਰੇਟ ਹੈ ਬਾਈ ਜੀ ਸੂਟ ਦਾ, ਕੁੜਤੇ ਪਜਾਮੇ ਦਾ। ਤੇ ਜੇ ਕੋਈ ਦੁਕਾਨਦਾਰ ਲਊ ਬਾਈ ਜੀ ਇਕੱਠੇ, ਤੇ ਬਾਈ ਜੀ ਉਹਨੂੰ ਆਪਾਂ ਲਾਵਾਂਗੇ ਲੈਸ। ਫੋਨ ਜ਼ਰੂਰ ਆਪਣਾ ਚੱਲ ਰਿਹਾ ਤੇ ਸਕਰੀਨ ਤੇ ਇੱਕ ਵਾਰੀ ਫੋਨ ਮਾਰ ਕੇ ਜ਼ਰੂਰ ਪਤਾ ਕਰ ਲਿਓ ਬਾਈ ਜੀ, ਉਹਦੇ ਵਾਸਤੇ ਆਪਾਂ ਲਾਵਾਂਗੇ ਲੈਸ। ਨੂੰ ਆਪਾਂ ਆਹ ਜਿਹੜਾ ਡੇਢ ਦਾ ਪਣਾ ਬਾਈ ਜੀ, ਚਿੱਟਾ ਕੁੜਤਾ ਪਜਾਮਾ ਬਣਦਾ ਬਾਈ ਜੀ, ਸ਼ੌਂਕ ਨਾਲ ਵੀ ਆਈ ਪੀ ਕੱਪੜੇ ਹੁੰਦੇ ਆ ਬਾਈ ਜੀ, ਚੈੱਕ ਕਰ ਲਓ। ਇਹ ਵੀ ਆਪਣੇ ਕੋਲੇ ਹੁੰਦਾ ਬਾਈ ਜੀ, ਜਿੰਨਾ ਮਰਜ਼ੀ ਲੋੜ ਆ ਲਿਜਾ ਸਕਦਾ ਹੈ। ਆਪਣੇ ਕੋਲੇ ਵਾਟਰਪ੍ਰੂਫ ਵੀ ਹੁੰਦਾ ਬਾਈ ਜੀ, ਬਿਨਾਂ ਵਾਟਰਪ੍ਰੂਫ ਤੋਂ ਵੀ ਹੁੰਦਾ। ਜਿਹੜਾ ਬਾਈ ਜੀ ਆਹ ਹੁਣ ਤੁਸੀਂ ਦੇਖ ਰਹੇ ਹੋ ਬਿਨਾਂ ਵਾਟਰਪ੍ਰੂਫ ਤੋਂ ਕੱਪੜਾ ਜੀ, ਇਹ ਬਹੁਤ ਹੀ ਵਧੀਆ ਕਾਟਨ ਦਾ ਪਿਓਰ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਇਹ ਫੁੱਲ ਜ਼ਿੰਮੇਵਾਰੀ ਹੈ, ਕੋਈ ਇਹਦੇ 'ਚ ਬਾਈ ਜੀ ਬਲ ਨਹੀਂ ਪੈਂਦਾ, ਕੁਛ ਨਹੀਂ, ਜਿੰਨਾ ਮਰਜ਼ੀ ਧੋ ਕੇ ਕੱਪੜਾ ਪਾਓ, ਪ੍ਰੈਸ ਕਰਨ ਦੀ ਲੋੜ ਨਹੀਂ। ਇਹ ਬਾਈ ਜੀ ਬਿਨਾਂ ਵਾਟਰਪ੍ਰੂਫ ਤੋਂ ਕੱਪੜਾ ਹੈ। ਆਪਣੇ ਕੋਲੇ ਵਾਟਰਪ੍ਰੂਫ ਵੀ ਹੁੰਦਾ ਬਾਈ ਜੀ, ਆਹ ਚੈੱਕ ਕਰ ਲਓ, ਆਹ ਵਾਟਰਪ੍ਰੂਫ ਕੱਪੜਾ ਬਾਈ ਜੀ, ਉੱਤੇ ਲਿਖਿਆ ਵੀ ਹੁੰਦਾ ਜੀ, ਦੇਖ ਲਓ ਚੈੱਕ ਕਰ ਲਓ। ਇਹ ਵਾਟਰਪ੍ਰੂਫ ਕੱਪੜਾ ਬਾਈ ਜੀ, ਕੋਈ ਕੋਲਡ ਡਰਿੰਕ ਪਾ ਲਓ, ਚਾਹ ਪਾ ਲਓ, ਕੁਛ ਪਾ ਲਓ ਬਾਈ ਜੀ, ਇਹਦੀ ਫੁੱਲ ਜ਼ਿੰਮੇਵਾਰੀ ਹੈ, ਕੋਈ ਇਹਦੇ ਵਿੱਚ ਨਹੀਂ ਟੱਪਦਾ, ਕੁਛ ਨਹੀਂ ਬਾਈ ਜੀ ਹੁੰਦਾ। ਜਿਹੜਾ ਬਾਈ ਜੀ ਬਿਨਾਂ ਵਾਟਰਪ੍ਰੂਫ ਤੋਂ ਕੱਪੜਾ ਆਪਣੇ ਕੋਲੇ ਬਿਨਾਂ ਵਾਟਰਪ੍ਰੂਫ ਤੋਂ ਕੱਪੜਾ ਆਹ ਸੀ ਵੀਰੇ ਇਹ, ਇਹਦਾ ਰੇਟ ਬਾਈ ਜੀ ਸਾਢੇ ਅੱਠ ਸੌ ਰੁਪਿਆ ਰੇਟ ਹੈ ਬਿਨਾਂ ਵਾਟਰਪ੍ਰੂਫ ਤੋਂ।
ਆਹ ਕੱਪੜਾ ਬਾਈ ਜੀ ਬਿਨਾਂ ਵਾਟਰਪ੍ਰੂਫ ਤੋਂ ਸਾਢੇ ਅੱਠ ਸੌ ਹੈ। ਜਿਹੜਾ ਬਾਈ ਜੀ ਵਾਟਰਪ੍ਰੂਫ ਕੱਪੜਾ, ਇਹ ਹਜ਼ਾਰ ਰੁਪਿਆ ਰੇਟ ਹੈ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ, ਜੇ ਕੋਈ ਹਜ਼ਾਰ ਰੁਪਏ ਦੇ ਜੇ ਆਪਾਂ ਜ਼ਿੰਮੇਵਾਰ ਹੈ। ਇੱਕ ਨੰਬਰ ਗੀਜ਼ਾ ਕਾਟਨ ਦਾ ਮਾਲ ਆ ਬਾਈ ਜੀ, ਵਾਟਰਪ੍ਰੂਫ ਕੱਪੜਾ ਹੈਗਾ। ਵਾਟਰਪ੍ਰੂਫ ਤੇ ਬਿਨਾਂ ਵਾਟਰ ਦੋਨੇ ਹੈਗੇ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਜੇ ਕਿਸੇ ਨੇ ਬਾਈ ਜੀ ਇਹ ਲੈਣਾ ਹੈ ਸ਼ੌਂਕੀਆ ਤੌਰ ਤੇ ਬਾਈ ਜੀ, ਵੀਆਈਪੀ ਕੱਪੜਾ ਇਹ, ਤਾਂ ਇਹ ਵੀ ਆਪਣੇ ਕੋਲੇ ਬਾਈ ਜੀ ਹੁੰਦਾ ਹੈ, ਜਿੰਨਾ ਮਰਜ਼ੀ ਲੋੜ ਹੈ ਲਿਜਾ ਸਕਦਾ ਹੈ। ਤੇ ਬਾਈ ਜੀ ਅੱਜ ਆਪਾਂ ਤੁਹਾਡੇ ਵਾਸਤੇ ਸਪੈਸ਼ਲੀ ਜਿਹੜੀ ਵੀਡੀਓ ਬਣਾਈ ਸੀ, ਸਪੈਸ਼ਲ ਕੁੜਤੇ ਪਜਾਮੇ ਵਾਸਤੇ ਬਣਾਈ ਸੀ, ਤਾਂ ਕਿ ਬਾਈ ਜੀ ਹਰ ਇੱਕ ਦੇ ਘਰੇ ਕੁੜਤੇ ਪਜਾਮੇ ਦੀ ਲੋੜ ਹੈ, ਕਿਉਂ ਗਰਮੀ ਹੈ, ਗਰਮੀ ਦੇ ਵਿੱਚ ਹਲਕਾ ਕੱਪੜਾ ਭਾਲਦਾ ਹਰ ਇੱਕ ਬੰਦਾ ਵੀ ਮੇਰੇ ਕੋਲ ਹਲਕਾ ਕੱਪੜਾ ਹੋਵੇ, ਸਰੀਰ ਨਹੀਂ ਚੱਲਦਾ। ਆਪਣੇ ਕੋਲੇ ਬਾਈ ਜੀ ਲੀਜ਼ੀ ਵੀ ਜੀ ਬਹੁਤ ਹੀ ਸੋਹਣਾ ਕੱਪੜਾ ਹੈ, ਇੱਕ ਨੰਬਰ। ਇੱਕ ਵਾਰੀ ਜ਼ਰੂਰ ਜਾ ਕੇ ਪਾ ਕੇ ਦੇਖੋ ਬਾਈ ਜੀ, ਫਿਰ ਪਤਾ ਲੱਗਦਾ। ਤੇ ਬਾਕੀ ਗਾਹਾਂ ਦੱਸ ਦਈਏ ਬਾਈ ਜੀ, ਹੂੰ ਆਪਣੇ ਕੋਲ ਸਾਰੀ ਵੈਰਾਈਟੀ ਲੂਜ਼ ਕੱਪੜਾ, ਲੂਜ਼ ਕਾਟਨ ਹੈ, ਬਰਬਰੀ ਹੈ, ਆਰਕੰਡੀ ਹੈ, ਸਾਰਾ ਮਾਲ ਬਾਈ ਜੀ ਹੁੰਦਾ ਆਪਣੇ ਕੋਲੇ, ਦੁਪੱਟੇ ਵਗੈਰਾ, ਬੈਲ ਵਗੈਰਾ। ਇੱਕ ਆਪਾਂ ਇਹ ਦੱਸ ਦਈਏ ਬਾਈ ਜੀ, ਆਪਣਾ ਕੰਮ ਹੋਲਸੇਲ ਦਾ ਕੰਮ ਹੈ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੁੰਦੀ ਹੈ ਤੇ ਬਾਈ ਜੀ ਵਧੀਆ ਲੈਸ ਲਾਉਣੇ ਆਪਾਂ। ਇੱਕ ਵਾਰੀ ਜ਼ਰੂਰ ਆ ਕੇ ਆਪਣੀ ਦੁਕਾਨ ਤੇ ਦੇਖੋ ਕੱਪੜਾ ਬਾਈ, ਤੁਹਾਨੂੰ ਪਤਾ ਲੱਗੂਗਾ ਤੇ ਫੇਰ ਹੀ ਬਾਈ ਗਾਹਾਂ ਜਾ ਕੇ ਪਤਾ ਲੱਗਦਾ ਵੀ ਇਹ ਭਾਈ ਚੀਜ਼ ਕੀ ਹੈ ਤੇ ਰੇਟ ਕੀ ਹੈ ਬਾਈ ਜੀ। ਤੇ ਗਾਹਾਂ ਵਾਸਤੇ ਫਿਰ ਇੱਕ ਦੋ ਦਿਨਾਂ ਤੱਕ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਵਾਂਗੇ। ਇੱਕ ਬਾਈ ਆਪਾਂ ਰੀਲਾਂ ਵੀ ਪਾਉਣੇ ਹੁੰਦੇ ਆ, ਰੀਲਾਂ ਜ਼ਰੂਰ ਦੇਖਿਆ ਕਰੋ, ਮਾਨਤਾਨ ਵੀ ਬਾਈ ਕਰਿਆ ਕਰੋ, ਤਾਂ ਕਿ ਇਹਦੇ ਵਿੱਚ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡੀ ਵੀ ਇਹਦੇ ਨਾਲ ਹੌਸਲਾ ਬਣਦਾ ਵੀ ਹਾਂ ਠੀਕ ਹੈ, ਲੋਕ ਸਾਨੂੰ ਪਿਆਰ ਕਰਦੇ ਆ। ਉਹ ਤਾਂ ਸਾਨੂੰ ਬਾਈ ਜੀ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਧੰਨਵਾਦ ਹੈ ਤੁਹਾਡਾ। ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਸੁਧਾਰੀ ਜਾਂਦੀ ਹੈ। ਤੁਹਾਡਾ ਸਿਰ ਮੱਥੇ ਹੈ ਜਿਹੜਾ ਕੋਈ ਦਿਨ ਦੱਸੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।